ਕਾਲ ਦੀਆਂ ਡਿਟੇਲਾਂ ਕਢਾਈਆਂ, ਫਿਰ ਸਾਨੂੰ ਉੱਥੋਂ ਪਤਾ ਲੱਗਾ ਵੀ ਇਹ ਗੱਲ ਕਰਦੀ ਰਹੀ, ਇਹਨੇ ਬਹੁਤ ਗੱਲ ਕੀਤੀ ਉਸ ਨੰਬਰ ਤੇ। ਨੰਬਰ ਹੀ ਆਪਣੇ ਕੋਲ ਅੱਜ ਵੀ ਹੈਗਾ ਉਹ ਨੰਬਰ। ਉਹ ਗੱਲ ਆਂਦੀ ਰਹੀ ਮੇਰੀ ਫਰੈਂਡ ਆ।
ਸਭ ਝੂਠ ਬੋਲਣ ਦੇ ਆ, ਮੈਂ ਕਿਸੇ ਨਾਲ ਕਾਲ ਨਹੀਂ ਕਰਦੀ ਹੁੰਦੀ ਸੀ।
ਨਹਾਉਣ ਜਾਣਾ ਕਿਤੇ ਵੀ, ਉਹਨੇ ਅੱਜ ਤੱਕ ਮੈਨੂੰ ਆਪਣਾ ਫੋਨ ਨਹੀਂ ਫੜਾਇਆ ਸੀ, ਫੋਨ ਲੌਕ ਕਰਕੇ ਰੱਖਦੀ ਸੀ।
ਮੈਂ ਇਸ ਕਾਰਨ ਉਹ ਇੱਥੋਂ ਦੁਖੀ ਹੋ ਕੇ ਗਈ ਸੀ ਕਿ ਮੇਰੇ ਤੇ ਕੁੱਟਮਾਰ ਕਰਦੇ ਹੁੰਦੇ ਸੀ।
ਸਾਰੇ ਆਰੋਪ ਬੇਬੁਨਿਆਦ ਹੈ ਜੀ, ਆਪਾਂ ਐਸੀ ਕੋਈ ਅੱਜ ਤੱਕ ਮੰਗ ਨਹੀਂ ਕੀਤੀ, ਇਹ ਸਭ ਨੂੰ ਪਤਾ ਹੈ ਜੀ।
ਤਿੰਨ ਵਾਰ ਪੰਚਾਇਤ, ਤਿੰਨ ਚਾਰ ਵਾਰ ਪੰਚਾਇਤ ਗਈ ਸੀ ਤੇ ਜ਼ਮੀਨ ਤੋਂ ਬਾਅਦ ਤੇ ਮੇਰੇ ਤੋਂ ਮਤਲਬ ਕੁੱਟਮਾਰ ਏਦਾਂ ਹੀ ਕਰਦੇ ਰਹੇ। ਮੈਂ ਮਨਾ ਕਰਦੀ ਸੀ ਜ਼ਮੀਨ ਦੀ ਤੇ ਫਿਰ ਕੁੱਟਮਾਰ ਕਰਦੇ ਰਹੇ।
ਉਹਦਾ ਹਰ ਸ਼ੌਂਕ ਹੀ ਪੁਗਾਇਆ, ਹਰ ਚੀਜ਼ ਸਭ ਕੁਛ ਦਿੱਤਾ।
ਮੇਰੇ ਘਰ ਵਾਲੇ ਨੇ ਇਹ ਦਬਾਅ ਦਿੱਤਾ ਕਿ ਹੁਣ ਤੈਨੂੰ ਮਾਰ ਦੇਣਾ ਵਾ, ਇਸ ਬਚ ਕੇ ਬੱਚ ਦੇ ਕਾਰਨ ਮੈਂ ਇੱਥੋਂ ਨਿਕਲੀ ਸੀ।
ਮੈਂ ਵੀ ਚਲੋ ਉਹਨੂੰ ਆਖਿਆ, ਮੈਂ ਤੈਨੂੰ ਮੈਂ ਇੱਕ ਵਾਰੀ ਆਖਰੀ ਮਾਫ਼ ਕਰਤਾ ਵਾ ਤੇ ਮੈਂ ਉਸ ਤੋਂ ਬਾਅਦ ਦੁਬਾਰਾ ਕਦੀ ਗੱਲ ਨਾ ਆਵੇ।
ਨੇ ਮੈਨੂੰ ਬੈਲਟਾਂ ਨਾਲ ਕੁੱਟਿਆ ਸੀ।
ਕੁੱਟਦੀ ਬਹੁਤ ਹੁੰਦੀ ਸੀ ਇਹ ਜੀ।
ਬੱਚੇ ਨਾਲ ਮੈਂ ਬਹੁਤ ਜ਼ਿਆਦਾ ਕਰਦੀ ਹਾਂ ਵੀਰ ਜੀ, ਵੈਸੇ ਬੱਚੇ ਤੋਂ ਇਹ ਮੈਨੂੰ ਦੂਰ ਕਰਦੇ ਰਹੇ ਆ। ਇਹ ਮੈਨੂੰ ਕਹਿੰਦੇ ਰਹੇ ਕਿ ਤੇਰਾ ਬੱਚਾ ਨਹੀਂ, ਇਹ ਸਾਡਾ ਬੱਚਾ ਵਾ।
ਕਿਸੇ ਗੱਲ ਬਾਰੇ ਸੋਚਦੀ ਤੇ ਜੀ ਬੱਚਾ ਫਿਰ ਛੱਡ ਕੇ ਕਿਉਂ ਜਾਂਦੀ ਜੀ? ਉੱਦਾਂ ਕਿਤੇ ਆਂਦੇ ਗਈ, ਬੱਚਾ ਛੱਡ ਕੇ ਕਿਉਂ ਜਾਂਦੀ ਉੱਦਾਂ? ਆਪਾਂ ਬੱਚਾ ਬਹੁਤ ਮਜਬੂਰੀ ਚ ਆ ਕੇ ਦਿੱਤਾ ਜੀ, ਦੇਣਾ ਨਹੀਂ ਚਾਹੁੰਦੇ ਸੀ ਬੱਚਾ ਆਪਾਂ, ਬਸ ਜਿੱਦਾਂ ਫਿਰ ਬੱਚਾ ਮਿਲ ਜਾਏ ਜੀ ਆਪਾਂ ਨੂੰ, ਕਿਉਂਕਿ ਪੁੱਤ ਦਾ ਵਿਛੋੜਾ ਬਹੁਤ ਮਾੜਾ ਜੀ ਸਾਡੇ ਵਾਸਤੇ। ਤੇ
ਇਹੀ ਚਾਹੁੰਦੀ ਕਿ ਮੇਰੇ ਪਾਪਾ ਨੂੰ ਇਨਸਾਫ ਮਿਲੇ, ਮੈਨੂੰ ਮਿਲੇ ਨਾਲੇ।
ਬੱਚੇ ਦਾ ਭਵਿੱਖ ਵੇਖੀਏ ਜੀ ਆਪਣਾ, ਚਲੋ ਜਿੱਦਾਂ ਜੋ ਹੋਣਾ ਸੀ ਹੋ ਗਿਆ, ਬਹਿ ਕੇ ਦੋਵੇਂ ਘਰ ਇਕੱਠੇ ਹੋ ਕੇ ਬੱਚੇ ਦਾ ਭਵਿੱਖ ਵੇਖੀਏ ਜੀ। ਗਾਂਹ ਵੀਹ ਤਰੀਕ ਨੂੰ ਆਪਣੇ ਇੱਥੋਂ ਗਈ ਆ ਇਹ ਰਾਤ ਰਾਤ ਨੂੰ ਉੱਠ ਕੇ ਮਤਲਬ ਘਰੋਂ ਤਿਆਰ ਹੋਈ ਆ, ਦੋ ਤਿੰਨ ਵਜੇ ਉੱਠੀ ਆ, ਉੱਠ ਕੇ ਤਿਆਰ ਤਿਉਰ ਹੋ ਕੇ ਸਵੇਰੇ ਚਾਰ ਵਜੇ ਘਰੋਂ ਗਈ ਆ।
ਜੀ। ਜੀ।
ਤੇ ਉਸ ਤੋਂ ਬਾਅਦ ਅਸੀਂ ਮਤਲਬ ਪੰਜ ਪੰਜ ਸਾਢੇ ਪੰਜ ਵਜੇ ਤੱਕ ਸਾਨੂੰ ਪਤਾ ਲੱਗਾ ਤੇ ਫਿਰ ਅਸੀਂ ਉੱਠੇ ਹਾਂ, ਵੇਖਿਆ ਚਾਖਿਆ ਚਾਰ ਚੁਫੇਰੇ ਤੇ ਨਹੀਂ ਸਾਨੂੰ ਕਿਤੇ ਮਿਲੀ ਦਿਖੀ ਸਾਨੂੰ ਚਾਰ ਚੁਫੇਰੇ। ਤੇ ਫਿਰ ਅਸੀਂ ਇਹਦੇ ਮਾਏ ਮਤਲਬ ਇਹਦੇ ਪੇਕਿਆਂ ਨੂੰ ਇਤਲਾਹ ਕੀਤੀ, ਫੋਨ ਲਾਇਆ ਹਲਦੀ ਯਾਰ ਉਸੇ ਵੇਲੇ ਵੀ ਆਹ ਗੱਲ ਹੋ ਗਈ ਜੋ।
ਜੀ। ਜੀ।
ਤੇ ਇਹਦੇ ਪਿਤਾ ਜੀ ਉਹਨਾਂ ਦਾ ਫੋਨ ਆਇਆ ਵੀ ਚਲੋ ਅਸੀਂ ਵੀ ਇੱਧਰੋਂ ਆਉਂਦੇ, ਤੁਸੀਂ ਇੱਧਰੋਂ ਵੇਖੀ, ਆਪਾਂ ਮਤਲਬ ਚਾਰ ਚੁਫੇਰੇ ਵੇਖੀ ਲੱਭੀਏ ਕਿਤੇ। ਤੇ ਚਲੋ ਅਸੀਂ ਉਹਨੂੰ ਲੱਭਿਆ ਤੇ ਨਹੀਂ ਲੱਭਿਆ ਸਾਨੂੰ ਕਿਤੇ ਵੀ। ਉਹ ਬੱਚਾ ਮਤਲਬ ਆਪਣੇ ਕੋਲ ਹੀ ਤੇ ਛੱਡ ਕੇ ਚਲ ਗਈ ਤੇ ਬੱਚਾ ਆਪਣੇ ਕੋਲ ਹੀ ਉਹ, ਤੇ ਬੱਚੇ ਦੀ ਇਹਨਾਂ ਨਾਲ ਮੰਗ ਕਰਨੀ ਚਾਲੂ ਕੀਤੀ ਵੀ ਹਿੱਸਾ ਚਾਹੀਦਾ ਦਵਾਓ।
ਹੂੰ।
ਕਾਨੂੰਨ ਦਾ ਇਹ ਦਬਾਅ ਪਾਇਆ ਇਹਨਾਂ ਨੇ ਸਾਡੇ ਤੇ, ਮੈਨੂੰ ਬੱਚਾ ਸਾਨੂੰ ਮਿਲੇ।
ਜੀ।
ਬੱਚਾ ਸ਼ੁਰੂ ਤੋਂ ਕੀ ਆਪਾਂ ਪਾਲਿਆ ਦਾਦੇ ਦਾ, ਤੇ ਉਹ ਫਿਰ ਬੱਚੇ ਦਾ ਉਹਨਾਂ ਨੂੰ ਚੇਤਾ ਆਇਆ, ਲੈਣ ਆਏ ਤੇ ਫਿਰ ਕਾਨੂੰਨ ਦੇ ਆਧਾਰ ਤੇ ਚਲੋ ਬੱਚਾ ਸਾਨੂੰ ਦੇਣਾ ਪਿਆ, ਮਜਬੂਰ ਹੋ ਕੇ ਦੇ, ਬੱਚਾ ਦੇਣ ਨੂੰ ਜੀਅ ਨਹੀਂ ਕਰਦਾ, ਮਜਬੂਰ ਹੋ ਕੇ ਦੇਣਾ ਪਿਆ।
ਠੀਕ।
ਦੋ ਹਜ਼ਾਰ ਤੇਈ ਦੇ ਵਿੱਚ ਤਿੰਨ ਸਾਲ ਹੋ ਗਏ ਮਤਲਬ। ਹਾਂਜੀ, ਇਹ ਜੀ ਗੱਲ ਇਸ ਤਰ੍ਹਾਂ ਪਹੁੰਚੀ ਆ ਵੀ ਉਸ ਦਾ ਹੀ ਬਾਹਰ ਸੀ ਉਹਦੇ,
ਹੂੰ।
ਤੇ ਉਸਦੇ ਪਿਤਾ ਨੂੰ ਇਤਲਾਹ ਕੀਤੀ ਸੀ, ਉਹਦੇ ਮਤਲਬ ਘਰਦਿਆਂ ਨੂੰ ਵੀ, ਸਿਸਟਰਾਂ ਨੂੰ ਵੀ ਪਤਾ ਸੀ।
ਅੱਛਾ ਜੀ।
ਤੇ ਦੱਸਿਆ ਜੀ ਆਪਾਂ ਸਭ ਨੂੰ ਦੱਸਿਆ ਸੀ ਤੇ ਉਹਨਾਂ ਦਾ ਪਤਾ ਸੀ, ਮਤਲਬ ਫਾਦਰ ਸਾਹਿਬ ਨੂੰ ਮੈਂ ਦੋ ਤਿੰਨ ਵਾਰੀ ਦੱਸਿਆ ਸੀ ਵੀ ਮੈਂ ਕਿਹਾ ਪਿਤਾ ਜੀ ਮੈਂ ਆਹ ਗੱਲ ਚੱਲਣ ਡਈ ਆ ਤੇ ਥੋੜ੍ਹਾ ਤੁਸੀਂ ਸਮਝਾ ਲਓ। ਤੇ ਇੱਥੋਂ ਦਾ ਪਤਾ ਕਿ ਮੇਰੇ ਸਾਹਮਣੇ ਇੱਥੇ ਗੱਲ ਕੀਤੀ ਇਹਨੇ। ਫਿਰ ਆਪਾਂ ਜਦੋਂ ਉਹ ਕਾਲ ਦੀਆਂ ਡਿਟੇਲਾਂ ਕਢਾਈਆਂ, ਫਿਰ ਸਾਨੂੰ ਉੱਥੋਂ ਪਤਾ ਲੱਗਾ ਵੀ ਇਹ ਗੱਲ ਕਰਦੀ ਰਹੀ, ਇਹਨੇ ਬਹੁਤ ਗੱਲ ਕੀਤੀ ਉਸ ਨੰਬਰ ਤੇ।
ਠੀਕ ਹੈ।
ਨੰਬਰ ਹੀ ਆਪਣੇ ਕੋਲ ਅੱਜ ਵੀ ਹੈਗਾ ਉਹ ਨੰਬਰ।
ਜੀ।
ਤੇ ਮੈਂ ਪੁੱਛਿਆ ਸੀ ਇੱਕ ਦੋ ਵਾਰੀ ਪਹਿਲਾਂ ਹੀ ਪੁੱਛਿਆ ਸੀ ਵੀ ਉਹ ਮੈਨੂੰ ਆਂਦੀ ਪਹਿਲਾਂ ਮੈਨੂੰ ਇਹੋ ਗੱਲ ਆਂਦੀ ਰਹੀ ਮੇਰੀ ਫਰੈਂਡ ਆ।
ਅੱਛਾ।
ਹਾਂ, ਮੇਰੇ ਮਤਲਬ ਕਿਉਂਕਿ ਜਦੋਂ ਮੈਂ ਉਹ ਫੋਨ ਪਹਿਲੀ ਗੱਲ ਤਾਂ ਜਦੋਂ ਵੀ ਮਤਲਬ ਉਹਨੇ ਜਾਂ ਆਪਾਂ ਨਹਾਉਣ ਜਾਣਾ ਕਿਤੇ ਵੀ, ਉਹਨੇ ਅੱਜ ਤੱਕ ਮੈਨੂੰ ਆਪਣਾ ਫੋਨ ਨਹੀਂ ਫੜਾਇਆ ਸੀ, ਫੋਨ ਲੌਕ ਕਰਕੇ ਰੱਖਦੀ ਸੀ।
ਅੱਛਾ ਜੀ।
ਤੇ ਉਹਨੇ ਕਦੀ ਆਪਣਾ ਫੋਨ ਨਹੀਂ ਦਿੱਤਾ ਜੀ ਮੈਨੂੰ। ਨਹੀਂ, ਉਹ ਨੰਬਰ ਸੀ ਜੀ ਅਨਨੋਨ ਨੰਬਰ ਤੇ ਸੀ ਉੱਦਾਂ ਮਤਲਬ ਨੰਬਰ ਕੀ ਹਾਲ ਦੇ ਡਿਲੀਟ ਕਰ ਡਿਲੀਟ ਕਰ ਦਿੰਦੀ ਸੀ।
ਅੱਛਾ ਜੀ।
ਹਾਂਜੀ, ਬਾਕੀ ਕੁਛ ਇੰਸਟਾ I D ਦੀ ਵੀ ਗੱਲ ਹੁੰਦੀ ਰਹੀ ਇਹਦੀ। ਉਸ ਤੋਂ ਬਾਅਦ ਸਾਨੂੰ ਜਦੋਂ ਮਤਲਬ ਪੰਜ ਸਾਢੇ ਪੰਜ ਵਜੇ ਪਤਾ ਲੱਗਾ ਤੇ ਆਪਾਂ ਘਰ ਦੇ ਮਤਲਬ ਲੱਭਿਆ ਤੇ ਫਿਰ ਇਹਦੇ ਮਤਲਬ ਪਿਤਾ ਜੀ ਨੂੰ ਉਸ ਵੇਲੇ ਫੋਨ ਲਾਇਆ ਸੀ ਆਪਾਂ
ਜੀ।
ਵੀ ਤਾਂ ਮਤਲਬ ਸੋਮਪ੍ਰੀਤ ਮਿਲ ਨਹੀਂ ਰਹੀ ਤੇ ਪਤਾ ਨਹੀਂ ਕਿੱਥੇ ਗਈ, ਜਿੱਦਾਂ ਤਿਆਰ ਹੋ ਕੇ ਸਾਰੀ ਆਪਾਂ ਗੱਲ ਦੱਸੀ ਆ।
ਜੀ। ਜੀ।
ਤੇ ਉਹਨਾਂ ਨੇ ਵੀ ਚਲੋ ਉੱਧਰੋਂ ਆਏ ਤੇ ਵੇਖਿਆ ਵੂਖਿਆ ਤੇ ਪਰ ਨਹੀਂ, ਤੇ ਫਿਰ ਉਹ ਬਾਅਦਾਂ ਇੱਥੇ ਵੀ ਆਏ, ਘਰੇ ਵੀ ਆਏ, ਉਹਨਾਂ ਨੂੰ ਫੁਟੇਜ ਸਾਰੀ ਵਿਖਾਈ ਆਪਾਂ
ਜੀ।
ਵੀ ਆਹ ਗੱਲ ਹੈ।
ਜੀ।
ਤੇ ਉਹਨਾਂ ਦੇ ਬਾਅਦ ਚਲੋ ਜੀ ਉਹ ਇੱਥੋਂ ਫਿਰ ਕਹਿ ਵੇਖ ਕੇ ਚਲ ਗਏ ਆ। ਤੇ ਉਹਨਾਂ ਦਾ ਫਿਰ ਅਸੀਂ ਗੁੰਮਸ਼ੁਦਗੀ ਵੀ ਲਿਖਾਤੀ ਸੀ ਐਫ ਆਈ ਆਰ ਥਾਣੇ 'ਚ, ਆਪਣੇ ਗੁੰਮਸ਼ੁਦਗੀ ਦਾ ਕਰਾਤਾ ਸੀ ਆਪਾਂ ਦਰਜ।
ਜੀ। ਠੀਕ ਹੈ ਜੀ।
ਤੇ ਉਹਨਾਂ ਬਾਅਦਾਂ ਆਪਣੇ ਤੇ ਮਤਲਬ ਕਹਿ ਤਾ ਵੀ ਇਹਨਾਂ ਨੇ ਮਾਰਤੀ ਆ। ਹਾਂਜੀ, ਸਾਡੇ ਤੇ ਇਲਜ਼ਾਮ ਲਗਾਇਆ ਕਿ ਇਹਨਾਂ ਨੇ ਮਾਰ ਕੇ ਤੇ ਗਾਇਬ ਕਰਤੀ, ਮਾਰਤੀ ਕਰਕੇ। ਉਸ ਦੇ ਬਾਅਦ ਚਲੋ ਮਤਲਬ ਮੈਂ ਇਹ ਆਏ ਥਾਣੇ 'ਚ, ਇਹਨਾਂ ਧਰਨਾ ਧੁਰਨਾ ਲਾਇਆ ਤੇ ਆਪਣੇ ਤੇ ਚਲੋ ਕੇਸ ਕੂਸ ਕਰਵਾਇਆ, ਜੋ ਵੀ ਕੀ ਲਵਾਇਆ ਉਹਨਾਂ ਨੇ।
ਜੀ।
ਦਹੇਜ ਐਕਟ ਦਾ ਲਵਾਇਆ ਵਾ ਵੀ ਮਾਰ ਕੁੱਟ ਕਰਦੇ ਆ, ਜ਼ਮੀਨ ਮੰਗਦੇ ਆ ਕਰਦੇ ਆ।
ਅੱਛਾ ਜੀ।
ਹਾਂਜੀ, ਪਰ ਇਹ ਆਪਣੇ ਸਾਰੇ ਆਰੋਪ ਬੇਬੁਨਿਆਦ ਹੈ ਜੀ। ਆਪਾਂ ਐਸੀ ਕੋਈ ਅਜੇ ਤੱਕ ਮੰਗ ਨਹੀਂ ਕੀਤੀ, ਇਹ ਸਭ ਨੂੰ ਪਤਾ ਹੈ ਜੀ। ਹੱਥ ਜੋੜੇ ਸੀ, ਉਹਨਾਂ ਨੇ ਆਖਿਆ ਵੀ ਜੇ ਸਾਡੀ ਕੋਈ ਗਲਤੀ ਅਸੀਂ ਤੇ ਗੁਰੂ ਘਰ ਬਹਿ ਕੇ ਸਹੁੰ ਖਾਣ ਨੂੰ ਇਸ ਗੱਲ ਤੇ ਤਿਆਰ ਆ, ਜੇ ਕੋਈ ਸਾਡੀ ਕੋਈ ਗਲਤੀ ਹੋਵੇ ਤੇ ਸਾਡਾ ਰਵੇ ਕੱਖ ਨਾ। ਸਮਝਾਇਆ ਸੀ, ਬਹੁਤ ਸਮਝਾਇਆ ਸੀ। ਜਦੋਂ ਮੈਂ ਮਤਲਬ ਕਾਲ ਕਰਦੀ ਫੜੀ ਵੀ ਸੀ ਇੱਕ ਦੋ ਵਾਰੀ, ਮੈਨੂੰ ਬਹੁਤ ਸਮਝਾਇਆ ਸੀ। ਉਦੋਂ ਇਹੋ ਆਂਦੀ ਸੀ ਵੀ ਮੇਰੇ ਕੋਲ ਗਲਤੀ ਹੋ ਗਈ, ਮੈਨੂੰ ਬਸ ਇੱਕ ਵਾਰੀ ਮਾਫ਼ ਕਰ ਦੇ, ਮੇਰੇ ਕੋਲ ਗਲਤੀ ਹੋ ਗਈ। ਮੈਨੂੰ ਇੰਨੀ ਗੱਲ ਆਂਦੀ ਸੀ, ਮੇਰੇ ਕੋਲ ਗਲਤੀ ਹੋ ਗਈ, ਇੱਕ ਵਾਰੀ ਮਾਫ਼ ਕਰ ਦੇ। ਤੇ ਮੈਂ ਵੀ ਚਲੋ ਉਹਨੂੰ ਆਖਿਆ, ਮੈਂ ਤੈਨੂੰ ਮੈਂ ਕਿਹਾ ਇੱਕ ਵਾਰੀ ਆਖਰੀ ਮਾਫ਼ ਕਰਤਾ ਵਾ ਤੇ ਮੈਂ ਉਸ ਤੋਂ ਬਾਅਦ ਦੁਬਾਰਾ ਕਦੀ ਗੱਲ ਨਾ ਆਵੇ।
ਅੱਛਾ ਜੀ।
ਤੋਂ ਜਿੱਦਣ ਤੋਂ ਮਤਲਬ ਆਇਆ ਵਾ, ਆਪਣੇ ਘਰੇ ਆਇਆ, ਜਨਮ ਹੋਇਆ, ਉਦਣ ਤੋਂ ਹੀ ਆਪਣੇ ਕੋਲ ਹੈ ਜੀ।
ਪਾਲਦੇ ਰਹੇ ਹੋ।
ਬਹੁਤ ਜ਼ਿਆਦਾ ਬੱਚੇ ਦਾ ਤੇ ਬੱਚੇ ਦਾ ਤੇ ਬਹੁਤ ਜ਼ਿਆਦਾ ਜੀ।
ਹਾਂਜੀ, ਬੱਚਾ ਤੇ ਆਪਣੇ ਤੋਂ ਬਗੈਰ ਕਿਤੇ ਨਹੀਂ ਵਿਆਹ, ਚਲੋ ਉੱਥੇ ਵੀ ਕਦੀ ਜਾਂਦੀ ਹੁੰਦੀ ਸੀ, ਜੇ ਪੰਦਰਾਂ ਵੀਹ ਦਿਨ ਰਹਿ ਵੀ ਜਾਂਦੀ ਹੁੰਦੀ ਸੀ ਤੇ ਬੱਚਾ ਆਪਣੇ ਕੋਲ ਹੀ ਆਉਂਦਾ ਹੁੰਦਾ ਸੀ ਜੀ। ਉਹਨੇ ਮਤਲਬ ਭੱਜ ਕੇ ਮੇਰੇ ਕੋਲ ਆਉਣਾ, ਕਿਉਂਕਿ ਵੇਖੋ ਜੀ ਕਦੀ ਜੇ ਬਾਈ ਚਾਂਸ ਜੇ ਉਹਨੂੰ ਕਿਤੇ ਸਾਂਭਣਾ ਹੀ ਪੈਂਦਾ, ਘਰੇ ਸਾਂਭਦੀ ਸੀ ਕਦੀ ਕਦਾਰ, ਤੇ ਉਹ ਕੁੱਟਦੀ ਬਹੁਤ ਹੁੰਦੀ ਸੀ ਉਹ। ਹਾਂਜੀ, ਕੁੱਟਦੀ ਉਹਨੂੰ, ਮਤਲਬ ਚਪੇੜਾਂ ਚਪੂੜਾ ਮਾਰਦੀ ਹੁੰਦੀ ਸੀ ਜੀ। ਉਹਨਾਂ ਤੇ ਕੋਈ ਗੱਲ ਨਹੀਂ ਹੋਈ ਤੇ ਪਰ ਆਪਾਂ ਆਖਿਆ ਫਿਰ ਪ੍ਰਸ਼ਾਸਨ ਮਤਲਬ ਨਾ ਆਖਣ ਦੇ ਵੀ ਮਾਂ ਦੀ ਕਸਟਡੀ ਪੰਜ ਸਾਲ ਦੀ ਕਿੰਨੇ ਬੱਚੇ ਕੋਲ ਹੁੰਦੀ ਹੈ, ਮਤਲਬ ਕੋਰਟ ਦੀ ਵੀ ਮਤਲਬ ਸਰਕਾਰੀ ਕਾਨੂੰਨ ਆ ਇਹ।
ਹੂੰ।
ਫਿਰ ਉਹ ਗਾੜੀ ਆਪਣਾ ਨਹੀਂ ਬਸ ਚੱਲ ਪਾਇਆ ਜੀ। ਪਰ ਆਪਾਂ ਬੱਚਾ ਬਹੁਤ ਮਜਬੂਰੀ ਚ ਆ ਕੇ ਦਿੱਤਾ ਜੀ, ਦੇਣਾ ਨਹੀਂ ਚਾਹੁੰਦੇ ਸੀ ਬੱਚਾ ਆਪਾਂ। ਪਰਿਵਾਰ ਦੇ ਖੈਰ ਆਪਣਾ ਬਹੁਤ ਰੋਂਦਾ, ਅੱਜ ਵੀ ਰੋਂਦੇ ਸਾਰੇ, ਮਾਂ ਦਾਦਾ ਦਾਦੀ ਦੇ ਸਭ ਅੱਜ ਵੀ ਰੋਂਦੇ ਜੀ, ਬੱਚਾ ਮਿਲ ਜੇ। ਸਭ ਕੁਛ ਨਹੀਂ ਸਾਨੂੰ, ਬਸ ਸਭ ਕੁਛ ਬੱਚਾ ਸਾਨੂੰ ਚਾਹੀਦਾ ਵਾ ਜੀ।
ਬਹੁਤ ਔਖਾ ਹੁੰਦਾ ਬਈ।
ਬੱਚੇ ਦਾ ਵਾ ਆਪਾਂ ਨੂੰ ਬੱਚਾ ਮਿਲ ਜੇ ਆਪਾਂ ਨੂੰ, ਬਸ ਜਿੱਦਾਂ ਮਰਜ਼ੀ ਬੱਚਾ ਮਿਲ ਜੇ ਜੀ ਆਪਾਂ ਨੂੰ। ਕਿਉਂਕਿ ਬੱਚਾ ਪਹਿਲੇ ਵਾਰ ਰਿਹਾ ਜੀ ਆਪਣੇ ਕੋਲ ਆ। ਹਾਂਜੀ, ਪਰਿਵਾਰ ਦੇਖੋ ਜੀ ਬਹਿਣ ਨੂੰ ਤੇ ਹੁਣ ਉਹ ਅੱਜ ਵੀ ਨਹੀਂ ਬਹਿਣ ਡੇ, ਉਹ ਤੇ ਮਤਲਬ ਲੜਾਈ ਵੱਲ ਹੀ ਤੁਰੇ ਅੱਜ ਵੀ। ਅਸੀਂ ਤੇ ਅੱਜ ਵੀ ਬੈਠੇ ਹਾਂ ਜੀ।
ਹੂੰ।
ਅਸੀਂ ਤੇ ਅੱਜ ਵੀ ਗੱਲ ਆਖਣ ਬਹਿ ਕੇ ਜੋ ਵੀ ਬਹਿ ਕੇ ਨਿਬੇੜ ਲਓ।
ਹੂੰ।
ਉਹਦਾ ਹਰ ਸ਼ੌਂਕ ਹੀ ਪੁਗਾਇਆ, ਹਰ ਚੀਜ਼ ਸਭ ਕੁਛ ਦਿੱਤਾ।
ਹੂੰ।
ਇਕੱਲੇ ਇਕੱਲੇ ਹੈਗੇ ਘਰ ਦੇ ਵਿੱਚ ਹੀ ਆਪਣਾ ਕੋਈ ਮਤਲਬ ਜਾਂ ਤੇ ਹੋਵੇ ਵੀ ਕੋਈ ਉਹਦੇ ਮਤਲਬ ਦਰਾਣੀ ਜਠਾਣੀ ਕੁਛ ਨਹੀਂ, ਇਕੱਲੀ ਸੀ। ਹਾਂਜੀ, ਆਪਾਂ ਤੇ ਅੱਜ ਵੀ ਵੇਖੋ ਚਾਹੁੰਦੇ ਸੀ ਵੀ ਅੱਜ ਵੀ ਬਹਿ ਕੇ ਨਿਬੜ ਜੇ ਬੱਚਾ, ਆਪਾਂ ਬੱਚੇ ਦਾ ਭਵਿੱਖ ਵੇਖੀਏ ਜੀ ਆਪਣਾ। ਚਲੋ ਜਿੱਦਾਂ ਜੋ ਹੋਣਾ ਸੀ ਹੋ ਗਿਆ, ਬਹਿ ਕੇ ਦੋਵੇਂ ਘਰ ਇਕੱਠੇ ਹੋ ਕੇ ਬੱਚੇ ਦਾ ਭਵਿੱਖ ਵੇਖੀਏ ਜੀ ਗਾਂਹ।
ਹੂੰ।
ਜੀ। ਚਲੋ ਫਿਰ ਆਪਣੇ ਤੇ ਖੈਰ ਬਹੁਤ ਇੱਕ ਹਿਸਾਬ ਨਾਲ ਵੇਖਿਆ ਤਾਂ ਬਹੁਤ ਮਾੜਾ ਸਮਾਂ ਆਇਆ ਇੱਕ ਹਿਸਾਬ ਨਾਲ, ਕਿਉਂਕਿ ਪੁੱਤ ਦਾ ਵਿਛੋੜਾ ਬਹੁਤ ਮਾੜਾ ਜੀ ਸਾਡੇ ਵਾਸਤੇ ਤੇ।
ਹੂੰ।
ਜਿਹੜਾ ਪਹਿਲੇ ਦਿਨੋਂ ਆਪਣੇ ਨਾਲ ਰਿਹਾ, ਮੇਰੇ ਨਾਲ ਰਿਹਾ, ਦਾਦਾ ਦਾਦੀ ਦੇ ਨਾਲ ਰਿਹਾ ਜੀ।
ਜਾ
ਬਹੁਤ ਜ਼ਿਆਦਾ ਜ਼ਿਆਦਾ ਹੁੰਦੇ ਬੱਚੇ ਦੀ। ਪਰਿਵਾਰ ਦੇਖੋ ਜੀ ਅੱਜ ਵੀ ਆਖਣ ਡਿਆ ਵੀ ਬਹਿ ਕੇ ਨਿਪਟ ਜੇ ਤੇ ਬੱਚਾ ਆਪਾਂ ਆਪਣੇ ਕੋਲ ਆ ਜੇ।
ਹੂੰ। ਜੀ।
ਹਾਂ ਜੀ, ਉਹਨੇ ਜੇ ਕਿਸੇ ਗੱਲ ਬਾਰੇ ਸੋਚਦੀ ਤੇ ਜੀ ਬੱਚਾ ਫਿਰ ਛੱਡ ਕੇ ਕਿਉਂ ਜਾਂਦੀ ਜੀ? ਉੱਦਾਂ ਕਿਤੇ ਆਂਦੇ ਗਈ, ਬੱਚਾ ਛੱਡ ਕੇ ਕਿਉਂ ਜਾਂਦੀ?
ਮੈਂ ਇਸ ਕਾਰਨ ਉਹ ਇੱਥੋਂ ਦੁਖੀ ਹੋ ਕੇ ਗਈ ਸੀ ਕਿ ਮੇਰੇ ਤੇ ਕੁੱਟ ਮਾਰ ਕਰਦੇ ਹੁੰਦੇ ਸੀ। ਵਿਆਹ ਵਿਆਹ ਤੋਂ ਬਾਅਦ ਚਾਰ ਪੰਜ ਮਹੀਨੇ ਬਾਅਦ। ਹਾਂਜੀ ਵੀਰ ਜੀ, ਜ਼ਮੀਨ ਦੀ ਗੱਲ ਹੋਈ ਸੀ, ਕਹਿੰਦੇ ਸੀ ਪਾਪਾ ਨੂੰ ਪਾਪਾ ਦੀ ਜ਼ਮੀਨ ਮਤਲਬ ਮੈਨੂੰ ਦਵਾ ਦੇ।
ਤੇ ਉਹ ਤੁਸੀਂ ਉਸ ਵੇਲੇ ਆਪਣੇ ਪਰਿਵਾਰ ਦੇ ਨਾਲ ਗੱਲ ਕੀਤੀ ਕਿ ਮੇਰੇ ਜੋ ਅ, ਘਰ ਵਾਲੇ ਨੇ, ਮੇਰੇ ਹਸਬੈਂਡ ਨੇ ਇਸ ਤਰੀਕੇ ਦੇ ਨਾਲ ਮੈਨੂੰ ਕਹਿ ਰਹੇ ਨੇ?
ਹਾਂਜੀ, ਮੈਂ ਕੀਤੀ ਸੀ ਵਿਆਹ ਤੋਂ ਬਾਅਦ ਗੱਲ।
ਜੀ। ਤੇ ਫਿਰ ਪਰਿਵਾਰਕ ਮੈਂਬਰ ਭੈਣ ਇਕੱਠੇ ਹੋ ਕੇ ਬੈਠੇ ਨਹੀਂ ਇਸ ਮਸਲੇ ਨੂੰ ਸੌਰਟ ਆਊਟ ਕਰਨ ਦੇ ਲਈ?
ਹਾਂਜੀ। ਹਾਂਜੀ ਹਾਂਜੀ, ਮੇਰੇ ਪਾਪਾ ਜੀ ਹੁਣੇ ਗਏ ਸੀ ਉੱਥੇ, ਮਤਲਬ ਗੱਲਬਾਤ ਕਰਕੇ ਆਏ ਸੀ ਵਧੀਆ।
ਹੂੰ। ਤਾਂ ਉਸ ਵੇਲੇ ਕੀ ਕਹਿਣਾ ਸੀਗਾ ਫਿਰ ਬਾਈ ਦਾ, ਤੁਹਾਡੇ ਜਿਹੜੇ ਹਸਬੈਂਡ ਸੀ ਜੀ?
ਹਾਂਜੀ। ਹਾਂਜੀ, ਉਹ ਤੇ ਇਹੀ ਕਹਿੰਦੇ ਕਿ ਨਹੀਂ ਤੇ ਪਰ ਉਹਨਾਂ ਨੇ ਮੈਨੂੰ ਖੁਦ ਕਿਹਾ ਸੀ ਇਹ ਗੱਲ ਕਿ ਮਤਲਬ ਜ਼ਮੀਨ ਦਵਾ ਦੇ ਆਪਣੇ ਪਾਪਾ ਦੀ।
ਹੂੰ। ਅੱਛਾ ਭੈਣ, ਜਦੋਂ ਤੁਹਾਡਾ ਰਿਸ਼ਤਾ ਹੋਇਆ ਸੀ ਉਹਦੇ ਬਾਅਦ ਵਿੱਚ ਤੁਹਾਡੀ ਆਪਸ ਵਿੱਚ ਕੋਈ ਗੱਲ ਵੀ ਹੁੰਦੀ ਸੀ ਬਾਈ ਹੁਣਾਂ ਨਾਲ?
ਨਹੀਂ ਨਹੀਂ।
ਅੱਛਾ, ਪਹਿਲਾਂ ਤੁਹਾਨੂੰ ਕਦੇ ਲੱਗਿਆ ਕਿ ਇਸ ਤਰੀਕੇ ਦੇ ਨਾਲ ਉਹ ਮੇਰੇ ਨਾਲ ਕਰ ਸਕਦੇ ਨੇ?
ਨਹੀਂ ਨਹੀਂ ਵੀਰ ਜੀ, ਪਹਿਲਾਂ ਤਾਂ ਨਹੀਂ ਲੱਗਾ ਸੀ, ਵਿਆਹ ਤੋਂ ਬਾਅਦ ਹੀ ਪਤਾ ਲੱਗਿਆ।
ਹੂੰ। ਹੂੰ। ਤੇ ਭੈਣ, ਜਦੋਂ ਤੁਹਾਡੇ ਤੁਸੀਂ ਕਹਿੰਦੇ ਮੇਰੇ ਨਾਲ ਕੁੱਟਮਾਰ ਹੋਈ ਹੈ, ਮੈਂ ਆਪਣੇ ਪਰਿਵਾਰ ਨੂੰ ਦੱਸਿਆ, ਤੇ ਬਹਿ ਫਿਰ ਪਰਿਵਾਰ ਵਿੱਚ ਬਹਿ ਕੇ ਕੋਈ ਫੈਸਲਾ ਵੀ ਹੋਇਆ ਸੀ ਇਸ ਗੱਲ ਉੱਤੇ?
ਹਾਂਜੀ। ਹਾਂਜੀ, ਫੈਸਲਾ ਹੋਇਆ ਸੀ ਕਿ ਮਤਲਬ ਅਸੀਂ ਵਧੀਆ ਰਵਾਂਗੇ ਤੁਹਾਡੀ ਬੇਟੀ ਦੇ ਨਾਲ, ਉਹਨਾਂ ਨੇ ਇਹ ਗੱਲ ਕਹੀ ਸੀ, ਪਰ ਫਿਰ ਵੀ ਨਹੀਂ ਮੰਨੇ ਸੀ ਫਿਰ।
ਹੂੰ। ਹੂੰ। ਤੇ ਕਿੰਨੀ ਕੁ ਵਾਰ ਬ- ਉਹਦੇ ਅ, ਪੰਚਾਇਤ ਵਗੈਰਾ ਹੋਈ, ਕਿੰਨੀ ਕੁ ਵਾਰ ਤੁਹਾਡੇ ਨਾਲ ਕੁੱਟਮਾਰ ਹੋਈ ਜੀ?
ਹਾਂਜੀ। ਹਾਂਜੀ, ਤਾਂ ਤਿੰਨ ਵਾਰ ਪੰਚਾਇਤ, ਤਿੰਨ ਚਾਰ ਵਾਰ ਪੰਚਾਇਤ ਗਈ ਸੀ ਤੇ ਜ਼ਮੀਨ ਤੋਂ ਬਾਅਦ ਤੇ ਮੇਰੇ ਤੋਂ ਮਤਲਬ ਕੁੱਟਮਾਰ ਏਦਾਂ ਹੀ ਕਰਦੇ ਰਹੇ।
ਹੂੰ।
ਮੈਂ ਮਨਾ ਕਰਦੀ ਸੀ ਜ਼ਮੀਨ ਦੀ ਤੇ ਫਿਰ ਕੁੱਟਮਾਰ ਕਰਦੇ ਰਹੇ।
ਹੂੰ। ਤੁਹਾਡੀ ਜ਼ਮੀਨ ਕਿਉਂ ਮੰਗ ਰਹੇ ਆ? ਤੁਹਾਡਾ ਭਰਾ ਨਹੀਂ ਹੈਗਾ ਜੀ ਕੋਈ?
ਹਾਂਜੀ, ਸਾਡਾ ਬ੍ਰਦਰ ਨਹੀਂ ਹੈਗਾ, ਅਸੀਂ ਤਿੰਨ ਸਿਸਟਰ ਹਾਂ।
ਤਿੰਨ ਭੈਣਾਂ ਨੇ ਤੁਸੀਂ।
ਹਾਂਜੀ ਹਾਂਜੀ।
ਤੁਸੀਂ ਆਪਣੇ ਹਸਬੈਂਡ ਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਹਾਂਜੀ, ਮੈਂ ਸਮਝਾਉਣ ਦੀ ਕੋਸ਼ਿਸ਼ ਕੀਤੀ ਸੀ ਉਹਨਾਂ ਨੂੰ ਕਿ ਅਸੀਂ ਤਿੰਨ ਸਿਸਟਰ ਹਾਂ, ਸਾਡਾ ਬ੍ਰਦਰ ਨਹੀਂ ਹੈਗਾ ਤੇ ਜ਼ਮੀਨ ਨਹੀਂ ਅਸੀਂ ਦੇ ਸਕਦੇ।
ਹੂੰ। ਉਹਨਾਂ ਦਾ ਕਹਿਣਾ ਸੀਗਾ ਕਿ ਕਿਸੇ ਦੀ ਫੋਨ ਕਾਲ ਆ ਰਹੀ ਹੈ, ਮੈਂ ਕਈ ਵਾਰ ਸਮਝਾਇਆ, ਕਈ ਵਾਰ ਫੋਨ ਕਾਲ ਕਿਤੇ ਕਰਦੇ, ਮੈਂ ਉਹਨਾਂ ਨੂੰ ਰੋਕਿਆ, ਦੇਖਿਆ। ਇਹਦੇ ਉੱਤੇ ਤੁਹਾਡਾ ਕੀ ਕਹਿਣਾ?
ਵੀਰ ਜੀ, ਸਭ ਝੂਠ ਬੋਲਣ ਦੇ ਆ, ਮੈਂ ਕਿਸੇ ਨਾਲ ਕਾਲ ਨਹੀਂ ਕਰਦੀ ਹੁੰਦੀ ਸੀ।
ਹੂੰ। ਉਹ ਕਹਿੰਦੇ ਕਈ ਵਾਰ ਮਾਫੀ ਮੰਗੀ ਹੈ ਕਹਿੰਦੇ ਇਹਨਾਂ ਨੇ।
ਹਾਂਜੀ ਵੀਰ ਜੀ, ਝੂਠ ਬੋਲਣ ਦੇ, ਮੈਨੂੰ ਫਸਾਉਣ ਦੇ ਕਾਰਨ।
ਤੇ ਤੁਸੀਂ ਭੈਣ, ਅ, ਉਹਨਾਂ ਨੇ ਇਹ ਵੀ ਦੱਸਿਆ ਚੌਵੀ ਤਰੀਕ ਸਵੇਰ ਨੂੰ ਤੁਸੀਂ ਘਰੋਂ ਕਰ- ਚਲੇ ਜਾਂਦੇ ਹੋ, ਇਹ ਸੱਚ ਸੱਚ ਗੱਲ ਹੈ ਜੀ?
ਹਾਂਜੀ, ਮੈਂ ਚੌਵੀ ਤਰੀਕ ਨੂੰ ਚਾਰ ਵਜੇ ਘਰੋਂ ਚਲ ਗਈ ਸੀ।
ਤੁਸੀਂ ਉਦੋਂ ਕਿੱਥੇ ਗਏ ਫਿਰ ਉਸ ਵੇਲੇ?
ਹਾਂਜੀ, ਅਸੀਂ ਚੰਡੀਗੜ੍ਹ ਮੋਹਾਲੀ ਵੱਲ ਚਲ ਗਏ ਸੀ, ਰਿਸ਼ਤੇਦਾਰ ਰਹਿੰਦੇ ਸੀ ਉੱਧਰ ਸਾਡੇ।
ਤੁਸੀਂ ਭੈਣ ਆਪਣੇ ਮੱਧ ਪ੍ਰਦੇਸ਼ ਤੋਂ ਪੰਜਾਬ ਕਿਉਂ ਆਏ? ਤੁਸੀਂ ਆਪਣੇ ਘਰੇ ਕਿਉਂ ਨਹੀਂ ਗਏ, ਮਾਪਿਆਂ ਦੇ ਕਿਉਂ ਨਹੀਂ ਗਏ?
ਹਾਂ ਹਾਂਜੀ, ਮਾਪਿਆਂ ਨੂੰ ਮਾਪਿਆਂ ਨੂੰ ਵੀ ਦੱਸਿਆ ਸੀ ਤੇ ਇਹ ਵੀ ਕਹਿੰਦੇ ਹੁੰਦੇ ਸੀ ਕਿ ਨਹੀਂ, ਤੂੰ ਹੁਣ ਉੱਥੇ ਰਹਿਣਾ ਵਾ, ਤੂੰ ਹੁਣ ਉੱਥੇ ਹੀ ਜਾ। ਤਾਂ ਕਰਕੇ ਇਸ ਡਰ ਕਰਕੇ ਨਹੀਂ ਗਏ ਕਿ ਮੈਂ ਅਗਰ ਆਪਣੇ ਪਰਿਵਾਰ 'ਚ ਗਈ ਤੇ ਇਹਨਾਂ ਨੇ ਮੈਨੂੰ ਫਿਰ ਮੈਨੂੰ ਮਾਰ ਦੇਣਾ ਵਾ ਜਾਂ ਮੈਨੂੰ ਫਿਰ ਉੱਥੇ ਘੱਲ ਦੇਣਾ ਵਾ, ਇਸ ਡਰ ਕਰਕੇ।
ਇਸ ਵੇਲੇ ਭੈਣ ਤੁਹਾਡਾ ਮਨ ਕੀ ਹੈ ਪਰਿਵਾਰ ਨੂੰ ਲੈ ਕੇ?
ਹਾਂਜੀ ਵੀਰ ਜੀ, ਮੈਂ ਤੇ ਬੱਚੇ ਕਰਕੇ ਚਲੋ ਜੋ ਮਹਾਰਾਜ ਦੇ ਹੱਥ ਆ, ਮੈਂ ਤੇ ਇਹੀ ਚਾਹੁੰਦੀ ਹਾਂ ਸਭ ਮੇਰੇ ਪਾਪਾ ਨੂੰ ਇਨਸਾਫ ਮਿਲੇ।
ਉਹਨਾਂ ਦਾ ਇਹ ਵੀ ਕਹਿਣਾ ਕਿ ਬੱਚੇ ਨੂੰ ਵੀ ਤੁਸੀਂ ਕਾਫੀ ਕੁੱਟਦੇ ਮਾਰਦੇ ਹੁੰਦੇ ਸੀ।
ਹਾਂਜੀ।
ਬੱਚੇ ਨਾਲ ਤੁਹਾਡਾ ਕਿੰਨਾ ਕੁ ਪਿਆਰ ਮੋਹ ਲਗਾਵ ਹੈ ਜੀ?
ਨਹੀਂ ਵੀਰ ਜੀ, ਵੀਰ ਜੀ ਇਹ ਤੇ ਵੀਰ ਜੀ ਬੱਚੇ ਨਾਲ ਮੈਂ ਬਹੁਤ ਜ਼ਿਆਦਾ ਕਰਦੀ ਹਾਂ ਵੀਰ ਜੀ। ਵੈਸੇ ਬੱਚੇ ਤੋਂ ਇਹ ਮੈਨੂੰ ਦੂਰ ਕਰਦੇ ਰਹੇ ਆ। ਇਹ ਮੈਨੂੰ ਕਹਿੰਦੇ ਰਹੇ ਕਿ ਤੇਰਾ ਬੱਚਾ ਨਹੀਂ, ਇਹ ਸਾਡਾ ਬੱਚਾ ਵਾ।
ਅੱਛਾ, ਤੁਹਾਨੂੰ ਇੱਦਾਂ ਮੈਂਟਲੀ ਤੌਰ 'ਤੇ ਹਰਾਸ਼ ਕਰਦੇ ਸੀਗੇ?
ਹਾਂਜੀ, ਇਹ ਕਹਿੰਦੇ ਰਹੇ ਆ। ਹਾਂਜੀ ਹਾਂਜੀ, ਬੱਚੇ ਤੋਂ ਮੈਨੂੰ ਦੂਰ ਰੱਖਦੇ ਰਹੇ ਆ ਤੇ ਮੈਨੂੰ ਇਹ ਕਹਿੰਦੇ ਰਹੇ ਕਿ ਤੇਰਾ ਬੱਚਾ ਨਹੀਂ, ਇਹ ਸਾਡਾ ਬੱਚਾ ਵਾ।
ਅੱਛਾ ਜੀ। ਤੁਹਾਨੂੰ ਅਸਲ ਵਜ੍ਹਾ ਭੈਣ ਕਿਉਂ ਲ- ਜੋ ਵੀ ਤੁਸੀਂ ਸਾਰੇ ਇਲਜ਼ਾਮ ਲਾ ਰਹੇ ਹੋ ਜਾਂ ਗੱਲਾਂ ਤੁਸੀਂ ਦੱਸ ਰਹੇ ਹੋ, ਤੁਹਾਨੂੰ ਅਸਲ ਵਜ੍ਹਾ ਕੀ ਲੱਗੀ ਕਿ ਅਜਿਹਾ ਕਿਉਂ ਹੋਇਆ ਜਾਂ ਕੀ ਸੀ ਉਹਨਾਂ ਦੇ ਦਿਮਾਗ ਦੇ ਵਿੱਚ?
ਹਾਂਜੀ ਹਾਂਜੀ। ਹਾਂਜੀ ਵੀਰ ਜੀ, ਜਿੱਦਣ ਮੈਂ ਇੱਥੋਂ ਨਿਕਲੀ ਆ ਤੇ ਮੈਂ ਬਹੁਤ ਦੁੱਖ ਦੁਖੀ ਹੋ ਕੇ ਨਿਕਲੀ ਆ। ਇਹਨਾਂ ਨੇ ਮੈਨੂੰ ਕੁੱਟਿਆ ਮਾਰਿਆ ਵਾ। ਇਹਨੇ ਮੇਰੇ ਘਰ ਵਾਲੇ ਨੇ ਇਹ ਦਬਾਅ ਦਿੱਤਾ ਕਿ ਹੁਣ ਤੈਨੂੰ ਮਾਰ ਦੇਣਾ ਵਾ। ਇਸ ਬਚ ਕੇ ਬਚ ਦੇ ਕਾਰਨ ਮੈਂ ਇੱਥੋਂ ਨਿਕਲੀ ਸੀ।
ਅ, ਭੈਣ ਕਾਹਦੇ ਨਾਲ ਤੁਹਾਨੂੰ ਕੁੱਟਿਆ?
ਹਾਂਜੀ, ਉਹਨੇ ਮੈਨੂੰ ਬੈਲਟਾਂ ਨਾਲ ਕੁੱਟਿਆ ਸੀ।
ਅੱਛਾ, ਤੁਹਾਡੇ ਫਿਰ ਨਿਸ਼ਾਨ ਵੀ ਹੋਊਗੇ, ਤੁਸੀਂ ਕੋਈ ਉਹਦਾ ਮੈਡੀਕਲ ਕਰਾਉਣਾ ਸੀਗਾ, ਫਿਰ ਹਸਪਤਾਲ ਨਹੀਂ ਗਏ ਤੁਸੀਂ?
ਹਾਂਜੀ, ਮੈਡੀਕਲ ਤੇ ਨਹੀਂ ਕਰਵਾਇਆ।
ਠੀਕ ਹੈ, ਹਸਪੀਟਲ ਵਗੈਰਾ ਕੋਈ ਦਵਾਈ ਦਵੂਈ ਤਾਂ ਲਿਆਂਦੀ ਹੋ ਸਕਦੀ ਹੈ ਜੇ ਉਹਨਾਂ ਨੇ ਤੁਹਾਨੂੰ ਬੈਲਟਾਂ ਨਾਲ ਕੁੱਟਿਆ ਜੀ।
ਨਹੀਂ ਨਹੀਂ ਵੀਰ ਜੀ, ਨਹੀਂ ਨਹੀਂ।
ਠੀਕ ਹੈ। ਤੇ ਉਸ ਦੇ ਬਾਅਦ ਜਦੋਂ ਤੁਸੀਂ ਚੰਡੀਗੜ੍ਹ ਹੁੰਦੇ ਉਦੋਂ ਤੁਸੀਂ ਕਿਹਨਾਂ ਨੂੰ ਫੋਨ ਕਰਦੇ ਹੋ ਫਿਰ? ਪਰਿਵਾਰ ਨੂੰ ਕਦੋਂ ਫੋਨ ਕੀਤਾ? ਕਿੰਨੀ ਤਰੀਕ ਨੂੰ ਤੁਸੀਂ ਚੰਡੀਗੜ੍ਹ ਪਹੁੰਚ ਗਏ?
ਹਾਂਜੀ, ਚੰਡੀਗੜ੍ਹ ਮੈਂ ਛੱਬੀ ਤਰੀਕ ਨੂੰ ਪਹੁੰਚ ਗਈ ਸੀ।
ਠੀਕ ਹੈ ਭੈਣ, ਠੀਕ ਹੈ। ਭੈਣੇ, ਅੱਜ ਬੱਚੇ ਦੇ ਨਾਲ ਤੁਹਾਡਾ ਕਿੰਨਾ ਕੁ ਮੋਹ ਪਿਆਰ ਸੀ ਤੇ ਅੱਜ ਇਸ ਸਥਿਤੀ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਉਸ ਸਥਿਤੀ ਨੂੰ ਆਪਾਂ ਸਹੀ ਕਿਵੇਂ ਕਰ ਸਕਦੇ ਹਾਂ? ਤੁਹਾਨੂੰ ਕੀ ਹੱਲ ਨਜ਼ਰ ਕੀ ਹੱਲ ਆ ਰਿਹਾ ਭੈਣ?
ਦੰਦ ਨਹੀਂ ਕੱਟੀ ਦੇ।
ਚਲੋ ਭੈਣ ਕੋਈ ਨਹੀਂ, ਤੁਸੀਂ ਰੋਵੋ ਨਾ, ਮੈਨੂੰ ਪਤਾ ਆ ਇਹ ਸਮਾਂ ਤੁਹਾਡੇ ਤੇ ਮਾੜਾ ਹੈ ਜੀ, ਪਰਿਵਾਰ ਤੇ ਸਮਾਂ ਮਾੜਾ ਹੈ ਜੀ।
ਇਹੀ ਚਾਹੁੰਦੀ ਕਿ ਮੇਰੇ ਪਾਪਾ ਨੂੰ ਇਨਸਾਫ ਮਿਲੇ, ਮੈਨੂੰ ਮਿਲੇ ਨਾਲੇ।
ਤੁਸੀਂ ਕਿਹੋ ਜਿਹਾ ਇਨਸਾਫ ਚਾਹੁੰਦੇ ਹੋ? ਕੀ ਕੀ ਚਾਹੁੰਦੇ ਹੋ ਕਿ ਕੀ ਹੋਣਾ ਚਾਹੀਦਾ ਹੁਣ? ਤੁਸੀਂ ਉਸ ਘਰ ਵਾਪਸ ਜਾਣਾ ਚਾਹੁੰਦੇ ਹੋ ਜਾਂ ਤਲਾਕ ਚਾਹੁੰਦੇ ਹੋ?
ਇਨਸਾਫ ਤੇ ਵੀਰ ਜੀ ਇਹੋ ਹੀ ਚਾਹੁੰਦੇ ਆ ਵੀ ਬੱਚੀ ਆਪਣੇ ਘਰ ਚੱਲ ਜੇ।
ਜੀ, ਮੈਂ ਭੈਣ ਦੇ ਮੂੰਹੋਂ ਬਾਪੂ ਜੀ ਇੱਕ ਵਾਰ ਸੁਣਨਾ ਚਾਹਨਾ ਕਿ ਭੈਣ ਕੀ ਚਾਹੁੰਦੇ ਨੇ ਅਸਲ ਵਿੱਚ, ਕਿਉਂਕਿ ਚਲੋ ਅ, ਭੈਣੇ ਚਲੋ ਤੁਹਾਡੀ ਇੰਨੀ ਉਮਰ ਨਹੀਂ, ਪਰ ਬੰਦਾ ਸਿਆਣਾ ਹੋ ਜਾਂਦਾ ਦੁਨੀਆਦਾਰੀ 'ਚ ਰਹਿ ਕੇ, ਪਰਿਵਾਰਾਂ 'ਚ ਰਹਿ ਕੇ।
ਹਾਂਜੀ।
ਤੁਸੀਂ ਪਰਿਵਾਰ ਹੋ ਤੁਹਾਡਾ, ਤੁਹਾਡੀ ਮੈਨੂੰ ਲੱਗਦਾ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਜੁਆਇੰਟ ਫੈਮਿਲੀ ਇਕੱਠੇ ਰਹਿੰਦੇ ਹੋ ਨਾ, ਤੇ ਭੈਣ ਤੁਸੀਂ ਤੁਹਾਡੇ ਦਿਲ ਦਿਮਾਗ 'ਚ ਕੀ ਹੈ ਕਿ ਕੀ ਹੋਣਾ ਚਾਹੀਦਾ, ਕਿਹੋ ਜਿਹਾ ਇਨਸਾਫ ਚਾਹੁੰਦੇ ਹੋ ਤੁਸੀਂ, ਇਨਸਾਫ ਦੀ ਮੰਗ ਕਰ ਰਹੇ ਹੋ?
ਹਾਂਜੀ ਹਾਂਜੀ। ਹਾਂਜੀ ਵੀਰ ਜੀ, ਇਹੀ ਇਨਸਾਫ ਚਾਹੁੰਦੀ ਹਾਂ ਕਿ ਮਤਲਬ ਮਤਲਬ ਪਾਪਾ ਨੂੰ ਇਨਸਾਫ ਮਿਲੇ।